ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਇੱਕ ਸਿਲਾਈ ਆਪਾਂ ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਕੱਢਾਂਗੇ। ਇਸ ਤਰ੍ਹਾਂ ਸਿੱਧੀ ਸਾਈਡ ਤੋਂ ਆਪਾਂ ਨੂੰ ਸਿੱਧਾ ਸਿੱਧਾ ਬੁਣ ਲਾਂਗੇ। ਕਿਸੇ ਵੀ ਪ੍ਰੋਜੈਕਟ 'ਚ ਇਹ ਡਿਜ਼ਾਈਨ ਆਪਾਂ ਪਾ ਸਕਦੇ ਹਾਂ। ਕੋਟੀ, ਜੈਕਟ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ। ਸਵਾਟਰ 'ਚ ਵੀ ਪੈ ਜੂਗਾ ਇਹ ਜੈਂਟਸ 'ਚ। ਇਸ ਤਰ੍ਹਾਂ ਇਹਨੂੰ ਆਪਾਂ ਸਾਰਿਆਂ ਨੂੰ ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਬੁਣਾਂਗੇ। ਬਹੁਤ ਪਿਆਰਾ ਡਿਜ਼ਾਈਨ ਬਣ ਕੇ ਤੇ ਸਿਰਫ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਇਸ ਤਰ੍ਹਾਂ ਹੁਣ ਉਲਟੀ ਸਾਈਡ ਤੋਂ ਆਪਾਂ ਉਲਟਾ ਉਲਟਾ ਬੁਣਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਸ ਤਰ੍ਹਾਂ ਨੂੰ ਉਲਟੀ ਸਾਈਡ ਤੋਂ ਆਪਾਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਜਿਹੜਾ ਆਪਣਾ ਡਿਜ਼ਾਈਨ ਹੈ ਸਿਰਫ ਉਹ ਇੱਕ ਸਿਲਾਈ 'ਚ ਹੀ ਬਣਦਾ। ਇਹ ਆਪਾਂ ਗੈਪ ਵਾਸਤੇ ਦਿੱਤੀਆਂ ਹੋਈਆਂ ਨੇ, ਸਿੱਧੀ ਸਾਈਡ ਤੋਂ ਸਿੱਧੀ, ਉਲਟੀ ਸਾਈਡ ਤੋਂ ਉਲਟੀ ਕੱਢਤੀ। ਹੁਣ ਆਪਾਂ ਫੇਰ ਆ ਗਏ, ਦੋ ਸਿਲਾਈਆਂ ਹੋ ਗਈਆਂ, ਆਪਾਂ ਤੀਜੀ ਸਿਲਾਈ ਤੇ। ਤੀਜੀ ਸਿਲਾਈ 'ਚ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਆਊਗਾ। ਪਹਿਲਾਂ ਆਪਾਂ ਇੱਕ ਧਾਗਾ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਇੱਕ ਧਾਗੇ ਦੇ ਤਿੰਨ ਕੁੰਡੇ ਬਣਾਉਣੇ ਆ। ਇੱਕ ਇਸ ਤਰ੍ਹਾਂ ਬਣਾ ਲਿਆ, ਇੱਕ ਇੱਥੇ ਵਲ ਪਾ ਲਿਆ, ਇਹਨੂੰ ਫੇਰ ਬੁਣ ਲਿਆ। ਇੱਕ ਕੁੰਡੇ ਦੇ ਤਿੰਨ ਕੁੰਡੇ ਹੋ ਗਏ। ਦੂਜਾ ਇਸ ਤਰ੍ਹਾਂ ਬਿਨਾਂ ਬੁਣੇ ਉਤਾਰਾਂਗੇ, ਫੇਰ ਇੱਕ ਤੋਂ ਤਿੰਨ ਬਣਾਵਾਂਗੇ ਇਸ ਤਰ੍ਹਾਂ, ਫੇਰ ਬਿਨਾਂ ਬੁਣੇ ਉਤਾਰਾਂਗੇ। ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ, ਇੱਕ ਬੁਣ ਲਿਆ, ਵਲ ਪਾ ਲਿਆ, ਫੇਰ ਬੁਣ ਲਿਆ, ਇੱਕ ਬਿਨਾਂ ਬੁਣੇ। ਇਹੀ ਦੋ ਕੁੰਡੇ ਆਪਾਂ ਸਾਰੇ ਸਿਲਾਈ 'ਚ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਇਸੇ ਦੋ ਕੁੰਡਿਆਂ ਤੇ ਆਪਣਾ ਡਿਜ਼ਾਈਨ ਬਣੂਗਾ। ਡਿਜ਼ਾਈਨ ਸਿਰਫ ਇਸ ਇੱਕ ਸਿਲਾਈ ਤੇ ਉਲਟੀ ਸਾਈਡ ਤੋਂ ਬਣੂ, ਬਾਕੀ ਆਪਾਂ ਗੈਪ ਵਾਸਤੇ ਦਿੱਤੀਆਂ ਹੋਈਆਂ ਨੇ। ਇੰਨਾ ਸੋਹਣਾ ਤੇ ਸੌਖਾ ਡਿਜ਼ਾਈਨ ਬਹੁਤ ਹੀ ਪਿਆਰਾ ਬਣ ਕੇ ਆਊਗਾ। ਜੇਕਰ ਕੋਈ ਨਵਾਂ ਗਾ ਡਿਜ਼ਾਈਨ ਘੱਟ ਪਾਉਣਾ ਤਾਂ ਇਸ ਡਿਜ਼ਾਈਨ ਤੇ ਬਣਾ ਕੇ ਦੇਖੋ। ਇਸ ਤਰ੍ਹਾਂ ਨੂੰ ਆਪਾਂ ਕਰ ਲਿਆ। ਲਾਸਟ ਵਾਲੇ ਫਿਰ ਇੱਕ ਤੋਂ ਤਿੰਨ ਤੇ ਇਹਨੂੰ ਆਪਾਂ ਇਸ ਤਰ੍ਹਾਂ ਸਿੱਧੇ ਹੀ ਬਣਾ ਲਾਂਗੇ। ਹੁਣ ਆਪਾਂ ਆ ਗਏ ਬੈਕ ਸਾਈਡ। ਇਹ ਆਪਣੀ ਡਿਜ਼ਾਈਨ ਦੀ ਬੈਕ ਸਾਈਡ ਆ ਤੇ ਧਾਗਾ ਆਪਾਂ ਲੈ ਜਾਂਗੇ ਸਿੱਧੀ ਸਾਈਡ। ਬੈਕ ਸਾਈਡ ਆਪਣਾ ਧਾਗਾ ਸਿੱਧੀ ਸਾਈਡ ਲੈ ਜਾਂਗੇ। ਜਿਹੜੇ ਆਪਾਂ ਇੱਕ ਤੋਂ ਤਿੰਨ ਬਣਾਇਆ, ਇਹਨਾਂ ਨੂੰ ਇਸ ਤਰ੍ਹਾਂ ਸਿੱਧੀ ਸਾਈਡ ਤੋਂ ਹੀ ਤਿੰਨ ਦਾ ਇੱਕ ਕਰ ਦਾਂਗੇ। ਜਿਹੜਾ ਬਿਨਾਂ ਬੁਣੇ ਉਤਾਰਿਆ ਸੀ ਉਹ ਇੱਥੇ ਵੀ ਆਪਾਂ ਇਸ ਤਰ੍ਹਾਂ ਹੀ ਉਤਾਰਾਂਗੇ, ਤਿੰਨ ਦਾ ਇੱਕ, ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਬਿਨਾਂ ਬੁਣੇ ਹੀ ਲਾਹਾਂਗੇ।
ਇਸ ਤਰ੍ਹਾਂ ਹੀ ਆਪਣੀ ਸਾਰੀ ਸਿਲਾਈ ਕੰਪਲੀਟ ਹੋ। ਇਹੀ ਬਸ ਇੰਨਾ ਕੀ ਡਿਜ਼ਾਈਨ ਹੈ, ਸਿੱਧੀ ਸਾਈਡ ਤੋਂ ਤੇ ਇੱਕ ਉਲਟੀ ਸਾਈਡ ਤੋਂ। ਚਾਰ ਸਿਲਾਈਆਂ ਆਪਾਂ ਗੈਪ ਵਾਸਤੇ ਦਿੱਤੀਆਂ ਹੋਈਆਂ ਨੇ। ਤਿੰਨ ਦਾ ਇੱਕ, ਇੱਕ ਬਿਨਾਂ ਬੁਣੇ ਉਤਾਰਾਂਗੇ, ਫਿਰ ਤਿੰਨ ਦਾ ਇੱਕ, ਇੱਕ ਬਿਨਾਂ ਬੁਣੇ ਉਤਾਰਾਂਗੇ। ਇਸ ਤਰ੍ਹਾਂ ਹੀ ਆਪਣੀ ਸਾਰੀ ਸਿਲਾਈ ਪੂਰੀ ਹੋਊਗੀ ਡਿਜ਼ਾਈਨ ਵਾਲੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਇਸ ਤਰ੍ਹਾਂ ਜੇ ਆਪਾਂ ਕਰ ਦਾਂਗੇ, ਫਿਰ ਲਾਸਟ ਤੇ ਤਿੰਨ ਦਾ ਇੱਕ, ਇਹਨੂੰ ਇਸ ਤਰ੍ਹਾਂ ਬੁਣ ਲਾਂਗੇ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਹੁਣ ਸਿੱਧੀ ਸਾਈਡ ਤੋਂ ਆਪਾਂ ਇੱਕ ਸਿਲਾਈ ਫਿਰ ਦੁਬਾਰਾ ਗੈਪ ਵਾਸਤੇ ਪਾਵਾਂਗੇ, ਸਿੱਧੀ ਸਾਈਡ ਤੋਂ ਸਿੱਧਾ ਸਿੱਧਾ ਬੁਣ ਲਾਂਗੇ। ਤੁਹਾਨੂੰ ਦਿਖਾਉਣੇ ਬਣਿਆ ਹੋਇਆ ਇਹ ਬਹੁਤ ਪਿਆਰਾ ਲੱਗਦਾ ਗਾ। ਇਸ ਤਰ੍ਹਾਂ ਸਿੱਧੀ ਸਾਈਡ ਤੋਂ ਆਪਾਂ ਇਹ ਸਿਲਾਈ ਸਾਰੀ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਕਿਸੇ ਵੀ ਪ੍ਰੋਜੈਕਟ 'ਚ ਜਦੋਂ ਤੁਸੀਂ ਪਾਉਣੇ ਆ, ਦੋ ਦੋ ਦੇ ਹਿਸਾਬ ਨਾਲ ਧਾਗੇ ਡਿਵਾਈਡ ਕਰਕੇ ਰੱਖ ਸਕਦੇ ਹੋ। ਇਸ ਤਰ੍ਹਾਂ ਹੀ ਆਪਾਂ ਸਾਰੀ ਨੂੰ ਬੁਣ ਲਾਂਗੇ, ਸਿੱਧੀ ਸਾਈਡ ਤੋਂ ਸਿੱਧੀ ਤੇ ਉਲਟੀ ਸਾਈਡ ਤੋਂ ਉਲਟਾ ਕੱਢਾਂਗੇ। ਹੁਣ ਆ ਗਏ ਆਪਾਂ ਬੈਕ ਸਾਈਡ। ਬੈਕ ਸਾਈਡ ਤੋਂ ਇਸ ਤਰ੍ਹਾਂ, ਬੈਕ ਸਾਈਡ ਤੋਂ ਇਕੱਲੀ ਡਿਜ਼ਾਈਨ ਵਾਲੀ ਸਿਲਾਈ ਤੋਂ ਬਿਨਾਂ ਬਾਕੀ ਤਾਂ ਆਪਾਂ ਨੇ ਉਲਟਾ ਉਲਟੀ ਬੁਣਿਆ। ਇਸ ਤਰ੍ਹਾਂ। ਹੁਣ ਆਪਾਂ ਫਿਰ ਸਿੱਧੀ ਸਾਈਡ। ਹੁਣ ਸਿੱਧੀ ਸਾਈਡ ਤੋਂ ਆਪਾਂ ਨੇ ਕੀ ਕਰਨਾ, ਪਹਿਲਾਂ ਜਦੋਂ ਆਪਾਂ ਸ਼ੁਰੂ ਕੀਤਾ ਸੀ ਉਦੋਂ ਆਪਾਂ ਉਲਟੀ ਸਿਲਾਈ ਪਾਈ ਨਹੀਂ, ਕਿਉਂਕਿ ਆਪਾਂ ਕੋਈ ਡਿਜ਼ਾਈਨ ਨੀਚੇ ਕੋਈ ਵੀ ਬਾਰਡਰ ਬਣਾਉਣਾ, ਉਸ ਤੋਂ ਬਾਅਦ ਡਿਜ਼ਾਈਨ ਸਿੱਧੀ ਸਿਲਾਈ ਤੋਂ ਸ਼ੁਰੂ ਕਰਨਾ। ਹੁਣ ਜਦੋਂ ਆਪਾਂ ਨੀਚ ਗਾਹਾਂ ਦੀ ਅੱਗੇ ਦੀ ਅੱਗੇ ਆਪਣਾ ਡਿਜ਼ਾਈਨ ਆਪਣਾ ਕਰੀ ਜਾਵਾਂਗੇ ਤਾਂ ਇੱਕ ਸਿਲਾਈ ਵਿੱਚ ਦੀ ਉਲਟੀ ਕੱਢਿਆ ਕਰਾਂਗੇ। ਇਸ ਉਲਟੀ ਸਿਲਾਈ ਤੋਂ ਬਾਅਦ ਹੀ ਦੁਬਾਰਾ ਇਹੀ ਡਿਜ਼ਾਈਨ ਜਿਹੜਾ ਆਪਾਂ ਨੇ ਬਣਾਇਆ ਰਿਪੀਟ ਹੋਊਗਾ। ਇੱਕ ਸਿਲਾਈ ਆਪਾਂ ਇਸ ਤਰ੍ਹਾਂ ਵਿੱਚ ਦੀ ਸਿੱਧੀ ਸਾਈਡ ਤੋਂ ਉਲਟਾ ਬੁਣ ਕੇ ਕੱਢਿਆ ਕਰਾਂਗੇ। ਤੁਹਾਨੂੰ ਦਿਖਾਉਣਾ ਬਣਿਆ ਹੋਇਆ ਇਹ ਬਹੁਤ ਪਿਆਰਾ ਲੱਗੂਗਾ। ਇਸ ਤਰ੍ਹਾਂ ਬੈਕ ਸਾਈਡ ਤੋਂ ਵੀ ਇਹਨੂੰ ਆਪਾਂ ਇਸ ਤਰ੍ਹਾਂ ਬੁਣ ਲਾਂਗੇ। ਸਿੱਧੀਆਂ ਉਲਟੀਆਂ ਸਿਲਾਈਆਂ ਨੇ, ਸਿਰਫ ਡਿਜ਼ਾਈਨ ਦੀਆਂ ਸਿਰਫ ਦੋ ਸਿਲਾਈਆਂ ਨੇ।
ਇਸ ਤਰ੍ਹਾਂ ਨੂੰ ਆਪਾਂ ਸਾਰੇ ਨੂੰ ਕੰਪਲੀਟ ਕਰਾਂਗੇ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਊਗਾ, ਬਹੁਤ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।